ਐਨਫੋਰਸਮੈਂਟ ਡਾਇਰੈਕਟੋਰੇਟ ਲੱਗਦਾ arvind kejriwal ਦਾ ਪਿੱਛਾ ਛੱਡਣ ਨੂੰ ਤਿਆਰ ਨਹੀਂ ਹੈ। ਦੂਜਾ ਸਮਨ ਅਜੇ ਭੇਜਿਆ ਗਿਆ ਸੀ ਕਿ ਦਸੰਬਰ ਦਾ ਦੂਸਰਾ ਸਮਨ ਸੀਗਾ, ਪਰ ਉਸ ਸਮਨ ਤੇ arvind kejriwal ਪੇਸ਼ ਨਹੀਂ ਹੁੰਦੇ। ਚਿੱਠੀ ਭੇਜ ਦਿੱਤੀ ਜਾਂਦੀ ਹੈ, ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਔਰ ਸਿਆਸਤ ਤੋਂ ਪ੍ਰੇਰਿਤ ਇਹ ਸਮਨ ਦੁਬਾਰਾ ਕਰਾਰ ਦੇ ਦਿੱਤਾ ਜਾਂਦਾ, ਪਰ ਉਸ ਤੋਂ ਬਾਅਦ ਵੀ ED ਵੱਲੋਂ ਹਾਰ ਨਹੀਂ ਮੰਨੀ ਗਈ। ED ਨੇ ਸਾਫ਼ ਤੌਰ ਦੇ ਉੱਤੇ ਤੀਜਾ ਸਮਨ ਜਾਰੀ ਕਰ ਦਿੱਤਾ ਔਰ ਇਹ ਤੀਜਾ ਸਮਨ 3 ਜਨਵਰੀ ਨੂੰ ਤਰੀਕ ਇਹਦੀ ਪਾਈ ਗਈ ਹੈ। 3 ਜਨਵਰੀ ਨੂੰ ਪੇਸ਼ ਹੋਣ ਦੇ ਹੁਕਮ arvind kejriwal ਨੂੰ ਕੀਤੇ ਗਏ ਨੇ। ਤਾਂ ਦੱਸ ਦਈਏ ਕਿ arvind kejriwal ਨੇ ਜਦੋਂ ਦੂਜੇ ਸਮਨ ਦੀ ਵਾਰੀ ਆਈ ਸੀ, ਯਾਨੀ ਕਿ 21 ਦਸੰਬਰ ਦੀ ਵਾਰੀ ਆਈ ਸੀ, ਲੰਘੇ ਇੱਕ ਦੋ ਦਿਨਾਂ ਦੀ ਗੱਲ ਹੈ, ਉਦੋਂ ਹੀ arvind kejriwal, ਖਾਸ ਕਰਕੇ ਉਸ ਤੋਂ ਪਹਿਲਾਂ ਹੀ arvind kejriwal Hoshiarpur ਲਈ ਰਵਾਨਾ ਹੋ ਗਏ ਸੀ। ਹੁਸ਼ਿਆਰਪੁਰ ਦੇ ਵਿੱਚ ਮੈਡੀਟੇਸ਼ਨ ਕੈਂਪ ਜੁਆਇਨ ਕੀਤਾ ਸੀ arvind kejriwal ਨੇ, ਪਰ ਸ਼ਾਇਦ ਉਸ ਮੈਡੀਟੇਸ਼ਨ ਕੈਂਪ ਵਿੱਚ ਕੀਤੀ ਜਾ ਰਹੀ ਮੈਡੀਟੇਸ਼ਨ ਭੰਗ ਹੋ ਗਈ ਨਜ਼ਰ ਆ ਰਹੀ ਹੈ, ਕਿਉਂਕਿ arvind kejriwal ਨੂੰ ਤੀਜਾ ਸਮਨ ਜਾਰੀ ਕਰ ਦਿੱਤਾ ਗਿਆ। ED ਵੱਲੋਂ ਇਹ ਤੀਸਰਾ ਸਮਨ ਹੈ ਔਰ ਤੀਜੇ ਸਮਨ ਦੇ ਵਿੱਚ ਵੀ ਹੁਣ ਦੇਖਣਾ ਹੋਵੇਗਾ ਕਿ ਕੀ ਕੋਈ ਜਵਾਬ ਦਿੱਤਾ ਜਾਂਦਾ, ਕਿਉਂਕਿ ਦੂਜੇ ਸਮਨ ਦੇ ਵਿੱਚ ਜਵਾਬ ਲਿਖਤੀ ਦੇ ਦਿੱਤਾ ਗਿਆ ਸੀ। arvind kejriwal ਦੇ ਵਕੀਲ ਨੇ arvind kejriwal ਦੇ ਵੱਲੋਂ ਚਿੱਠੀ ਭੇਜੀ ਸੀ ED ਨੂੰ, ਸਾਫ਼ ਤੌਰ ਤੇ ਕਿਹਾ ਸੀ ਕਿ ਇਹ ਭੇਜਿਆ ਸਮਨ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ। ਉਹਨਾਂ ਨੇ ਅੱਜ ਤੱਕ ਜੋ ਕੰਮ ਕੀਤਾ ਆ, ਹਰ ਇੱਕ ਕੰਮ ਹੀ ਪਾਰਦਰਸ਼ਤਾ ਦੇ ਨਾਲ ਭਰਿਆ ਹੋਇਆ, ਲੋਕ ਜਾਣਦੇ ਨੇ ਉਹਨਾਂ ਨੂੰ ਔਰ ਉਹਨਾਂ ਨੇ ਹੁਣ ਤੱਕ ਕੁਝ ਗਲਤ ਨਹੀਂ ਕੀਤਾ। ਇਹ ਸਾਫ਼ ਇਹਨਾਂ ਚੀਜ਼ਾਂ ਦੇ ਵਿੱਚ ਲਿਖਿਆ ਹੋਇਆ ਸੀ। ਕਿਹਾ ਸੀ ਸਿਆਸਤ ਤੋਂ ਪ੍ਰੇਰਿਤ ਹੈਗਾ ਆ ਇਹ ਸਮਨ, ਉਸ ਦੇ ਕਾਰਨ arvind kejriwal ਨੇ ਇਸ ਸਮਨ ਦੇ ਵਿੱਚ ਸ਼ਾਮਿਲ ਹੋਣ ਤੋਂ ਇਨਕਾਰ ਕਰ ਦਿੱਤਾ ਸੀ, ਪੇਸ਼ੀ ਦੇ ਵਿੱਚ ਸ਼ਾਮਿਲ ਹੋਣ ਤੋਂ ਇਨਕਾਰ ਕਰ ਦਿੱਤਾ ਸੀ। ਔਰ ਦੂਜੇ ਪਾਸੇ ਮੈਡੀਟੇਸ਼ਨ ਕੈਂਪ ਦੇ ਵਿੱਚ ਵਿਪਾਸਨਾ ਮੈਡੀਟੇਸ਼ਨ ਸੈਂਟਰ ਪਹੁੰਚ ਗਏ ਸੀ ਹੁਸ਼ਿਆਰਪੁਰ ਦੇ arvind kejriwal। ਇੱਕ ਪਾਸੇ ਪੰਜਾਬ ਹੁਸ਼ਿਆਰਪੁਰ ਦੇ ਵਿੱਚ ਮੌਜੂਦ ਨੇ, ਵਿਪਾਸਨਾ ਮੈਡੀਟੇਸ਼ਨ ਸੈਂਟਰ ਦੇ ਵਿੱਚ ਮੌਜੂਦ ਨੇ, ਪਰ ਦੂਜੇ ਪਾਸੇ ਤੀਜਾ ਸਮਨ ਜਾਰੀ ਕਰ ਦਿੱਤਾ ਗਿਆ। ਤੀਜਾ ਸਮਨ 3 ਤਰੀਕ ਦਾ ਜਾਰੀ ਕੀਤਾ ਗਿਆ। ਦੱਸ ਦਈਏ ਕਿ 20 ਤਰੀਕ ਨੂੰ arvind kejriwal ਦਾ ਇਹ ਮੈਡੀਟੇਸ਼ਨ ਕੈਂਪ ਸ਼ੁਰੂ ਹੁੰਦਾ ਆ ਔਰ ਇਹ 10 ਦਿਨਾਂ ਤੱਕ ਚੱਲਣਾ ਹੁੰਦਾ ਆ, ਯਾਨੀ ਕਿ 20 ਤੋਂ ਅੱਗੇ 10 ਦਿਨਾਂ ਤੱਕ ਚੱਲਣਾ ਹੁੰਦਾ। ਤੇ ਉਸ ਸਮੇਂ ਦੀ ਮਿਆਦ ਨੂੰ ਧਿਆਨ 'ਚ ਰੱਖਦੇ ਹੋਏ ਸ਼ਾਇਦ ED ਨੇ ਅਗਲੀ ਤਰੀਕ 3 ਤਰੀਕ ਪਾ ਦਿੱਤੀ ਹੈ। 3 ਜਨਵਰੀ ਨੂੰ ਦੁਬਾਰਾ ਸਮਨ ਜਿਹੜਾ arvind kejriwal ਨੂੰ ਉਹ ਕਰ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਤੀਜੇ ਸਮਨ ਦੇ ਉੱਤੇ arvind kejriwal ਦਾ ਕੀ ਪ੍ਰਤੀਕਰਮ ਹੋਵੇਗਾ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਲੀਡਰਸ ਦਾ ਇਹ ਦਾਅਵਾ ਆ ਕਿ ਜਾਣਬੁੱਝ ਕੇ arvind kejriwal ਨੂੰ ਤੰਗ ਪਰੇਸ਼ਾਨ ਕਰਨ ਦੀ, ਆਮ ਆਦਮੀ ਪਾਰਟੀ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੋਰਾਲ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ arvind kejriwal ਦੇ ਉੱਤੇ ਮਨੀ ਲਾਂਡਰਿੰਗ ਦੇ ਇਲਜ਼ਾਮ ਨੇ, ਆਬਕਾਰੀ ਨੀਤੀ ਦੇ ਤਹਿਤ ਮਨੀ ਲਾਂਡਰਿੰਗ ਦੇ ਇਲਜ਼ਾਮ arvind kejriwal ਦੇ ਉੱਤੇ ਲਗਾਏ ਗਏ ਨੇ, ਜਿਸ ਦੇ ਚੱਲਦੇ ਜਾਂਚ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਇਹ ਤੀਸਰਾ ਸਮਨ ਭੇਜਿਆ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ arvind kejriwal ਦੇ ਮਾਮਲੇ ਦੇ ਵਿੱਚ ਜੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਗੱਲ ਕਰੀਏ, ਉਹਨਾਂ ਦਾ ਇਹ ਦਾਅਵਾ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਦਰਅਸਲ arvind kejriwal ਅਤੇ ਆਮ ਆਦਮੀ ਪਾਰਟੀ ਦੇ ਵੱਧਦੇ ਪਸਾਰੇ ਤੋਂ ਡਰੀ ਹੋਈ ਹੈ, ਜਿਸ ਕਰਕੇ ਇਹ ਸੰਮਨ ਭੇਜੇ ਜਾ ਰਹੇ ਨੇ ਔਰ ਜਲਦ ਤੋਂ ਜਲਦ arvind kejriwal ਤੇ ਉਹਨਾਂ ਵਰਗੇ ਹੋਰ ਲੀਡਰਸ ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸੇ ਲੀਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਇਹ ਦਾਅਵਾ ਆ ਕਿ arvind kejriwal ਨੂੰ ਵੀ ਸਲਾਖਾਂ ਪਿੱਛੇ ਡੱਕਣਾ ਚਾਹੁੰਦੀ ਹੈ ਬੀਜੇਪੀ ਸਰਕਾਰ, 2024 ਦੀਆਂ ਚੋਣਾਂ ਦੇ ਨਤੀਜੇ ਤੋਂ ਡਰੀ ਹੋਈ ਹੈ ਬੀਜੇਪੀ ਦੀ ਕੇਂਦਰ ਸਰਕਾਰ, ਇਹ ਦਾਅਵਾ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਸ ਵੱਲੋਂ। ਖੈਰ, ਇਸ ਮਾਮਲੇ ਨੂੰ ਲੈ ਕੇ ਸਾਫ਼ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਚੀਫ ਸਪੋਕਸਪਰਸਨ ਪ੍ਰਿਯੰਕਾ ਕੱਕੜ ਵੱਲੋਂ ਬੀਜੇਪੀ ਸਰਕਾਰ ਉੱਤੇ ਇਲਜ਼ਾਮ ਲਾਏ ਗਏ ਨੇ। ਤੀਜੇ ਸੰਮਨ ਦੇ ਬਾਰੇ ਦੇ ਵਿੱਚ ਪ੍ਰਿਯੰਕਾ ਕੱਕੜ ਨੇ ਕੁਝ ਗੱਲਾਂ ਕਹੀਆਂ ਨੇ, ਵਿਸ਼ੇਸ਼ ਗੱਲਾਂ ਕਹੀਆਂ ਨੇ। ਉਹਨਾਂ ਨੇ ਆਪਣੇ ਇਹਨਾਂ ਬਿਆਨਾਂ ਦੇ ਵਿੱਚ ਕੀ ਕੁਝ ਆਖਿਆ, ਆਓ ਸੁਣ ਲੈਂਦੇ ਹਾਂ।
देखिए, सम्मन किसको भेजा गया है? पूरी दुनिया को पता है कि माननीय मुख्यमंत्री arvind kejriwal जी इस समय विपसना में हैं। 10 दिन तक कोई कम्युनिकेशन नहीं है उनके पास, कोई फ़ोन नहीं है, तो किसको सम्मन भेजा गया है? ये फिर से भाजपा से निकली हुई एक news लगती है। और साथ ही आप देखिए, आज तक मिला क्या है? एक चवन्नी किसी भी हमारे नेता से नहीं मिल पाई, चाहे वो संजय सिंह जी हों, चाहे मनीष सिसोदिया जी हों, चाहे सत्येंद्र जैन जी हों, एक चवन्नी की रिकवरी नहीं हुई। ये पूरा का पूरा केस पॉलिटिकली मोटिवेटेड है।
Subscribe to Oneindia channel and never miss an update.